ਤੇ ਬੋਲੇ ਸੋ ਨਿਹਾਲ ਹੈ। ਤੁਹਾਡੇ ਆਪਣੇ ਅਨਮੋਲ ਵਰਮਾ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ। ਲੋ ਜੀ ਦੋਸਤੋ, ਕੰਨਾਂ ਨੂੰ ਔਨ ਕਰ ਲਓ, ਮੋਬਾਈਲ ਨੂੰ ਆਫ ਕਰ ਲਓ ਤੇ ਬੱਚਿਆਂ ਨੂੰ ਲਾ ਲਓ ਸਾਇਲੈਂਟ ਮੋਡ ਤੇ। ਮਨ ਤੇ ਦਿਮਾਗ ਦੀਆਂ ਪਲੇਟਾਂ ਉੱਤੇ ਮਾਰ ਲਓ ਨੈਪਕਿਨ, ਕਿਉਂਕਿ ਹੁਣ ਹਾਸਿਆਂ ਦੇ ਲੰਗਰ ਅਤੁੱਟ ਵਰਤਣਗੇ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਨੰਨ੍ਹਾ ਐਕਟਰ ਅਨਮੋਲ ਵਰਮਾ। ਸੋ ਮੇਰੀ ਨਵੀਂ ਆਉਣ ਵਾਲੀ ਮੂਵੀ ਲਾਵਾਂ ਫੇਰੇ, ਜਿਹਦੇ ਟ੍ਰੇਲਰ ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋ 9 ਫਰਵਰੀ ਨੂੰ ਮੂਵੀ ਰਿਲੀਜ਼ ਹੋਣ ਜਾ ਰਹੀ ਹੈ, ਸੋ ਇਹਨੂੰ ਜ਼ਰੂਰ ਦੇਖਣ ਜਾਇਓ, ਬਹੁਤ ਹੀ ਵਧੀਆ ਮੂਵੀ ਹੈ ਜੀ, ਪਰਿਵਾਰਕ ਮੂਵੀ ਹੈ। ਸੋ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਪਿੰਡ ਤੇ ਸ਼ਹਿਰਾਂ ਵਿੱਚ ਕੀ ਫਰਕ ਹੁੰਦਾ ਹੈ। ਦੇਖ ਲਓ ਦੋਸਤੋ, ਪਿੰਡਾਂ ਤੇ ਸ਼ਹਿਰਾਂ ਵਿੱਚ ਬਹੁਤ ਫਰਕ ਹੁੰਦਾ, ਬਹੁਤ ਜ਼ਿਆਦਾ। ਪਿੱਛੇ ਜਿਹੇ ਮੈਂ ਚੰਡੀਗੜ੍ਹ ਗਿਆ, ਮੈਂ ਬਹੁਤ ਟਾਈਮ ਲਾਇਆ ਉੱਥੇ ਤੇ ਮੈਂ ਦੇਖਿਆ ਵੀ ਚੰਡੀਗੜ੍ਹ ਤੇ ਪਿੰਡਾਂ ਤੇ ਸ਼ਹਿਰਾਂ ਵਿੱਚ ਫਰਕ ਹੀ ਬਹੁਤ ਹੈ। ਸੋ ਦੇਖੋ ਦੋਸਤੋ, ਸ਼ਹਿਰ ਵਾਲੀਆਂ ਤੇ ਪਿੰਡਾਂ ਵਾਲੀਆਂ ਘੁੰਮਣ ਕਿੱਥੇ ਕਿੱਥੇ ਜਾਂਦੀਆਂ ਨੇ? ਸ਼ਹਿਰ ਵਾਲੀਆਂ ਘੁੰਮਣ ਜਾਂਦੀਆਂ ਨੇ, ਆਏ ਹਾਏ ਹਾਏ, ਕਦੇ ਅਮਰੀਕਾ, ਆਸਟ੍ਰੇਲੀਆ, ਸ਼ਿਮਲੇ, ਕਦੇ ਕਿਤੇ, ਕਦੇ ਕਿਤੇ। ਤੇ ਹੁਣ ਪਿੰਡ ਵਾਲਿਆਂ ਦੀ ਸੁਣ ਲਓ। ਪਹਿਲੀ ਗੱਲ ਤਾਂ ਉਹਨਾਂ ਨੂੰ ਕੋਈ ਲੈ ਕੇ ਨਹੀਂ ਜਾਂਦਾ ਘੁਮਾਉਣ। ਜੇ ਕੋਈ ਭੁੱਲ ਭੁਲੇਖੇ ਲੈ ਕੇ ਵੀ ਜਾਵੇ, ਵੱਧ ਤੋਂ ਵੱਧ ਨੈਣਾ ਦੇਵੀ। ਹਜੇ ਕਿਲੋਮੀਟਰ ਗਈ ਹੁੰਦੀਆਂ ਨੇ, ਹਾਏ ਵੇ ਢਿੱਡੂ ਦੇ ਬਾਪੂ ਗੱਡੀ ਰੋਕ ਲੈ, ਮੈਨੂੰ ਘੇਰ ਚੜ੍ਹ ਗਈ, ਮੈਨੂੰ ਤੇਲ ਚੜ੍ਹ ਗਿਆ। ਮਾਂ ਦੀਆਂ ਧੀਆਂ ਗੈਸ ਵਾਲੀ ਮਰੂਤੀ ਕਾਰ ਦੀ ਟਾਕੀ ਤੇ ਉਲਟੀ ਕਰ ਕਰਕੇ, ਕਰ ਕਰਕੇ ਇੰਡੀਆ ਤੋਂ ਪਾਕਿਸਤਾਨ ਦਾ ਨਕਸ਼ਾ ਬਣਾ ਦਿੰਦੀਆਂ ਨੇ। ਸੋ ਦੋਸਤੋ, ਹੁਣ ਸੁਣ ਲਓ ਵੀ ਛਿੱਕ ਕਿਵੇਂ ਮਾਰਦੀਆਂ ਨੇ। ਸ਼ਹਿਰ ਵਾਲੀਆਂ ਛਿੱਕ ਮਾਰਦੀਆਂ ਨੇ, ਆਛੀ, ਸੌਰੀ। ਮਜਾਲ ਆ ਨਾਲ ਖੜੇ ਬੰਦੇ ਨੂੰ ਪਤਾ ਲੱਗ ਜੇ ਵੀ ਅਗਲੇ ਨੇ ਛਿੱਕ ਮਾਰੀ ਹੈ। ਤੇ ਹੁਣ ਪਿੰਡ ਵਾਲਿਆਂ ਦੀ ਸੁਣ ਲਓ, ਹੋ ਹੋ ਹੋ, ਆਛੀ। ਅੱਧੇ ਪਿੰਡ ਨੂੰ ਪਤਾ ਲੱਗ ਜਾਂਦਾ ਵੀ ਨਿਹਾਲ ਕੌਰ ਨੇ ਛਿੱਕ ਮਾਰੀ ਹੈ। ਉਦੋਂ ਬਾਅਦ 15 ਦਿਨਾਂ ਬਾਅਦ ਦੇਖ ਲਓ, ਮਾਲ ਉੱਥੇ ਦਾ ਉੱਥੇ ਕੰਧ ਤੇ ਹੀ ਪਿਆ ਰਹਿੰਦਾ। ਸੋ ਹੁਣ ਦੇਖ ਲਓ ਜੀ ਨੰਬਰ ਕਿਵੇਂ ਲੈਂਦੀਆਂ ਨੇ ਸ਼ਹਿਰ ਵਾਲੀਆਂ। ਹੈਲੋ, ਲੁਧਿਆਣੇ ਵਾਲੀ ਬੁਆ ਕਾ ਕਿਆ ਨੰਬਰ ਹੈ? ਜਾਂ ਤਾਂ ਮੋਬਾਈਲ 'ਚ ਸੇਵ ਕਰ ਲੈਂਦੀਆਂ ਨੇ ਜਾਂ ਫਿਰ ਡਾਇਰੀ ਤੇ ਲਿਖ ਲੈਂਦੀਆਂ ਨੇ। ਹੁਣ ਪਿੰਡ ਵਾਲਿਆਂ ਦੀ ਸੁਣ ਲਓ, ਹੈਲੋ, ਆ ਚੱਠੇ ਵਾਲੀ ਦੇਬੋ ਕਾ ਕੀ ਨੰਬਰ ਤੀ? ਪੇਂਟਰ ਨਵਾਂ ਨਵਾਂ ਕੰਧ ਤੇ ਰੰਗ ਕਰਕੇ ਗਿਆ ਹੁੰਦਾ ਹੈ, ਮਾਂ ਦੀਆਂ ਧੀਆਂ ਚੱਕ ਕੇ ਗਿੱਠ ਜਿੱਡਾ ਕੋਲਾ ਕੰਧ ਤੇ ਲਿਖ ਦਿੰਦੀਆਂ ਨੇ, ਚੱਠੇ ਵਾਲੀ ਦੇਬੋ ਦਾ ਇਹ ਨੰਬਰ ਹੈ। ਸੋ ਹੋਰ ਸੁਣ ਲਓ ਜੀ, ਦੇਖ ਲਓ, ਬੱਚਿਆਂ 'ਚ ਵੀ ਬਹੁਤ ਫਰਕ ਹੁੰਦਾ ਹੈ। ਸ਼ਹਿਰ ਵਾਲੇ ਬੱਚੇ ਵੱਡੀਆਂ ਵੱਡੀਆਂ ਇਮਾਰਤਾਂ ਤੇ ਜਾਂਦੇ ਨੇ, ਕਦੇ ਤੇ ਉੱਤੇ ਜਾ ਕੇ ਕਹਿੰਦੇ ਨੇ, "ਪਾਪਾ, वो देखो जो नीचे वो लाल गाड़ी जा रही है ना, वो बड़ा होकर मैं चलाऊंगा।" ਤੇ ਹੁਣ ਪਿੰਡ ਵਾਲਿਆਂ ਦੀ ਸੁਣ ਲਓ, ਪਹਿਲੀ ਗੱਲ ਤਾਂ ਉਹਨਾਂ ਨੂੰ ਕੋਈ ਉੱਤੇ ਨਹੀਂ ਚੜ੍ਹਨ ਦਿੰਦਾ। ਜੇ ਕੋਈ ਭੁੱਲ ਭੁਲੇਖੇ ਚੜ੍ਹਨ ਵੀ ਦੇਵੇ, "ਓ ਡੱਡੂ, ਉਰੇ ਆ ਓਏ। ਹੋ ਦੇਖ, ਜਿਹੜਾ ਦੇਖਦੇ ਆ, ਜਿਹੜਾ ਥੱਲੇ ਗੰਜਾ ਜਾਂਦਾ ਨਾ, ਉਹਦੇ ਸਿਰ 'ਚ ਪਹਿਲਾਂ ਤੇਰਾ ਥੁੱਕ ਜਾਂਦਾ ਕਿ ਮੇਰਾ ਥੁੱਕ ਜਾਂਦਾ ਆਪ।" ਸੋ ਸ਼ਰਾਬੀਆਂ 'ਚ ਵੀ ਬੜਾ ਫਰਕ ਹੁੰਦਾ ਜੀ। ਸ਼ਹਿਰ ਵਾਲੇ ਸ਼ਰਾਬੀ ਦੇਖ ਲਓ, ਪਰ ਜਦੋਂ ਥੋੜ੍ਹਾ ਮੋਟਾ ਪੈਗ ਲਾਉਣਗੇ, ਜਦੋਂ ਜ਼ਿਆਦਾ ਹੋ ਜਾਂਦਾ ਫਿਰ ਕਹਿੰਦੇ ਨੇ, "ਡਾਰਲਿੰਗ, ਅਬ ਹਮ ਓਵਰ ਹੋ ਚੁੱਕੇ ਹੈਂ, ਗਾੜੀ ਤੁਮ ਚਲਾਓ।" ਘਰ ਵਾਲੀ ਵੀ ਬੜੀ ਸਿਆਣੀ ਹੁੰਦੀ ਹੈ, ਡਰਾਈਵ ਕਰਕੇ ਆਪਦੇ ਘਰ ਵਾਲੇ ਨੂੰ ਲੈ ਜਾਂਦੀ ਹੈ। ਤੇ ਹੁਣ ਪਿੰਡ ਵਾਲਿਆਂ ਦੀ ਸੁਣ ਲਓ, ਪਹਿਲੀ ਗੱਲ ਤਾਂ ਉਹਨਾਂ ਨੂੰ ਕੋਈ ਵਿਆਹ 'ਚ ਨਹੀਂ ਬੁਲਾਉਂਦਾ। ਜੇ ਕੋਈ ਬੁਲਾ ਵੀ ਲਵੇ, ਮਾਰ ਕੇ ਪਲਾਂਠੀ ਰੂੜੀ ਮਾਰਕਾ ਦੀ ਬੋਤਲ ਲੈ ਕੇ ਬਹਿ ਜਾਂਦੇ ਨੇ। ਬਸ ਪੈਗ ਪਾਇਆ ਅੰਦਰ, ਪੈਗ ਪਾਇਆ ਅੰਦਰ। ਨਾ ਤਾਂ ਉਹਨਾਂ ਨੂੰ ਨਿੰਦਾਂ ਦੀ ਸੋਚ, ਨਾ ਉਹਨਾਂ ਨੂੰ ਸ਼ਗਨ ਪਾਉਣ ਦੀ ਸੋਚ, ਨਾ ਉਹਨਾਂ ਨੂੰ ਰੋਟੀ ਖਾਣ ਦੀ ਸੋਚ, ਨਾ ਉਹਨਾਂ ਨੂੰ ਘਰੇ ਜਾਣ ਦੀ ਸੋਚ। ਬਸ ਯਾਰ, ਜਿੱਥੇ ਬਹਿ ਗਏ ਉੱਥੇ ਹੀ ਡੱਕ ਕੇ ਪੈ ਗਏ। ਟੈਂਟ ਵਾਲੇ ਟੈਂਟ ਚੱਕ ਕੇ ਲੈ ਜਾਂਦੇ ਨੇ, ਮੇਜ਼ਾਂ ਵਾਲੇ ਮੇਜ਼ ਚੱਕ ਕੇ ਲੈ ਜਾਂਦੇ ਨੇ, ਕੁਰਸੀਆਂ ਵਾਲੇ ਕੁਰਸੀਆਂ ਚੱਕ ਕੇ ਲੈ ਜਾਂਦੇ ਨੇ। ਤੜਕੇ ਨੂੰ ਪਤਾ ਲੱਗਦਾ ਯਾਰ, ਉਹ ਉੱਧਰ ਖੇਤਾਂ 'ਚ ਉਲਟੀ ਕਰੀ ਪਏ ਹੁੰਦੇ ਨੇ, ਕੁੱਤਾ ਉਹਨਾਂ ਨੂੰ ਚੱਟੀ ਜਾਂਦਾ ਹੁੰਦਾ। ਉਹਨਾਂ ਨੂੰ ਲੱਗਦਾ ਨਾਈ ਮੇਰੀ ਸ਼ੇਵ ਕਰ ਰਿਹਾ। ਉਹ ਕਹਿੰਦੇ, "ਨਾਈ, ਬਲੇਡ ਧਿਆਨ ਨਾਲ ਚੜ੍ਹਾਈਂ ਵੀਰੇ, ਮੇਰੀ ਅੱਧੀ ਮੁੱਛ ਨਾ ਵੱਢ ਦੀਂ, ਮੁੱਛ ਬੰਦੇ ਦੀ ਇੱਜ਼ਤ ਹੁੰਦੀ ਹੈ।" ਸੋ ਧੰਨਵਾਦ ਦੋਸਤੋ, ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਮੇਰੇ ਚਹਿਲ ਅੰਕਲ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਸਤਿਕਾਰ ਦਿੱਤਾ। ਸੋ ਜੋ ਮੇਰੇ ਨਾਲ ਆਏ ਨੇ ਮੇਰੇ ਅੰਕਲ ਕਾਕਾ ਧਾਲੀਵਾਲ ਜੀ। ਸੋ ਮੈਂ ਤੁਹਾਡੇ ਸਕੂਲ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਨਿਮਾਣੇ ਜਿਹੇ ਕਲਾਕਾਰ ਨੂੰ ਬੁਲਾ ਕੇ ਉਰੇ ਸਨਮਾਨਿਤ ਕੀਤਾ। ਸੋ ਮੇਰਾ ਇੱਕ ਨਿੱਕਾ ਜਿਹਾ ਮੈਸੇਜ ਸੀ ਜੀ, ਜਿੰਨੇ ਵੀ ਇੱਥੇ ਸਰਕਾਰ ਦੇ ਨੁਮਾਇੰਦੇ ਬੈਠੇ ਨੇ, ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੇਰਾ ਸੁਨੇਹਾ ਸਰਕਾਰ ਤੱਕ ਪਹੁੰਚਾ ਦਿਓ। ਸਰਕਾਰ ਨੂੰ ਕਹੋ, ਸਰਕਾਰ ਕੋਈ ਐਸਾ ਕੰਮ ਕਰੇ, ਕੋਈ ਐਸਾ ਕੰਮ ਕਰੇ ਜਿਹਦੇ ਨਾਲ ਸਾਨੂੰ ਪੰਜਾਬੀਆਂ ਨੂੰ ਪੰਜਾਬ ਛੱਡ ਕੇ ਵਿਦੇਸ਼ ਨਾ ਜਾਣਾ ਪਵੇ, ਫਿਰ ਉਹਨਾਂ ਅੰਗਰੇਜ਼ਾਂ ਦੀ ਗੁਲਾਮੀ ਨਾ ਕਰਨੀ ਪਵੇ। ਕਿਉਂਕਿ ਦੋਸਤੋ, ਅਸੀਂ ਅੰਗਰੇਜ਼ ਪਹਿਲਾਂ ਹੀ ਇੱਥੋਂ ਮਸਾਂ ਕੱਢੇ ਨੇ। ਪੁੱਛ ਕੇ ਦੇਖੋ ਉਹਨਾਂ ਮਾਵਾਂ ਨੂੰ, ਪੁੱਛ ਕੇ ਦੇਖੋ ਉਹਨਾਂ ਮਾਵਾਂ ਦੀਆਂ ਰੂਹਾਂ ਨੂੰ, ਜਿਨ੍ਹਾਂ ਦੇ ਪੁੱਤ ਉਹਨਾਂ ਦੇ ਮਰੇ ਤੋਂ ਉਹਨਾਂ ਨੂੰ ਅਗਨੀ ਵੀ ਨਹੀਂ ਦੇਣ ਆਏ। ਉਹ ਰੋਂਦੀਆਂ ਕੁਰਲਾਉਂਦੀਆਂ ਸੰਸਾਰ ਚੋਂ ਚਲੀਆਂ ਗਈਆਂ। ਦੋਸਤੋ, ਆਪਾਂ ਸਭ ਜਾਣਦੇ ਹਾਂ ਕਿ ਆਪਣਾ ਪੰਜਾਬ ਇੱਕ ਸੋਨੇ ਦੀ ਚਿੜੀ ਸੀ, ਜਿਹਦਾ ਮੁੱਲ ਹੁਣ ਪਿੱਤਲ ਦਾ ਵੀ ਨਹੀਂ ਰਿਹਾ। ਉਹਨੂੰ ਫੇਰ ਸੋਨੇ ਦੀ ਚਿੜੀ ਬਣਾ ਦਿਓ, ਉਹਨੂੰ ਫੇਰ ਸੋਨੇ ਦੀ ਚਿੜੀ ਬਣਾ ਦਿਓ, ਉਹਨੂੰ ਫੇਰ ਸੋਨੇ ਦੀ ਚਿੜੀ ਬਣਾ ਦਿਓ। ਸੋ ਦੋਸਤੋ, ਖੁਸ਼ ਰਹੋ, ਆਬਾਦ ਰਹੋ, ਚਾਹੇ ਦਿੱਲੀ ਰਹੋ ਜਾਂ ਅਹਿਮਦਾਬਾਦ ਰਹੋ, ਰੱਬ ਰਾਖਾ।